Hey everyone and ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸੱਠ ਤੇ
Welcome back to our YouTube channel.
ਤੇ ਨਹੀਂ, ਸੱਤਰ ਤੇ ਵੀ ਆਪਾਂ ਜਾ ਸਕਦੇ।
ਅੱਜ ਅਸੀਂ ਜਾ ਰਹੇ ਹਾਂ Manchestar.
ਹਾਂ, ਸਪੀਡ ਇੱਥੇ ਅਨਲਿਮਟਿਡ ਆ ਨਾ।
ਵਿੱਕੀ ਕਰ ਰਿਹਾ ਡਰਾਈਵ ਐਂਡ ਇੱਧਰ ਜੂਵੀ ਬੈਠਾ ਆ।
ਕਨੈਕਟਰ ਬਣ ਗਏ।
ਕੀ ਕਹਿੰਦੇ? ਦੁਪਹਿਰ ਦੇ ਢਾਈ ਵੱਜ ਗਏ, ਟ੍ਰੈਫਿਕ ਦੇਖੋ ਕਿੰਨੀ ਆ, ਟ੍ਰੈਫਿਕ ਚੈੱਕ ਕਰੋ। ਸੋ ਗਾਇਜ਼, ਮੈਨੂੰ ਭੁੱਖ ਲੱਗੀ ਸੀ ਬਹੁਤ ਜ਼ਿਆਦਾ, ਸਵੇਰ ਦਾ ਕੁਛ ਨਹੀਂ ਖਾਧਾ, ਇੱਦਾਂ ਭੁੱਖੇ ਹੀ ਬਹਿ ਗਏ ਸੀ ਗੱਡੀ ਦੇ ਵਿੱਚ। ਤੇ ਹੁਣ ਮੈਂ ਤਾਂ ਖਾ ਲਈ ਆ ਰੋਟੀ, ਮੈਂ ਪੈਕ ਕਰਕੇ ਲੈ ਆਈ ਸੀ ਨਾਲ ਹੀ, ਆਹ ਪਿਆ ਟਿਫਨ। ਮੈਂ ਰੋਟੀ ਖਾ ਲਈ ਇੱਦਾਂ ਬੈਠ ਕੇ। ਤੇ ਇੱਧਰ ਵਿਵਾਨ ਵੀ ਉੱਠ ਗਿਆ ਆ। ਸੋ ਅਸੀਂ ਵੀ ਪਹੁੰਚਣ ਵਾਲੇ ਹੀ ਆ, ਇਹ ਦਸ ਪੰਦਰਾਂ ਮਿੰਟ ਦਾ ਰਸਤਾ ਹੋਊਗਾ। ਟ੍ਰੈਫਿਕ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ।
ਇਹਦੀ ਟਿਕਟ ਪਤਾ ਨਹੀਂ ਕਿੰਨੀ ਆ ਨਿਸ਼ਾ, ਇਹ ਚੱਲਣੇ ਕਾਰਡ ਚ ਮੈਨੂੰ ਲੱਗਦਾ ਨਾ। ਕਾਰਡ ਚੱਲਦੇ ਆ। ਏਟੀਐਮ।
ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਡੈਸਟੀਨੇਸ਼ਨ ਤੇ। ਇੱਧਰ ਵਿਵਾਨ ਵਿਵਾਨ ਉੱਠ ਗਿਆ, ਰੋਈ ਜਾਂਦਾ ਆ। ਤੇ ਹੁਣ ਅਸੀਂ ਪਹੁੰਚ ਗਏ ਸੀ। ਹੁਣ ਇੱਥੇ ਅਸੀਂ ਕਾਰ ਪਾਰਕ ਲਈ ਦੇਖਦੇ ਸੀ ਕਿੱਥੇ ਕਾਰ ਪਾਰਕ ਕਰਨੀ, ਕਾਰ ਪਾਰਕ ਲਈ ਜਾਂਦੇ ਪਏ ਆ। ਸੋ ਉੱਧਰ ਰੈੱਡ ਲਾਈਟਾਂ ਪਈਆਂ, ਕਾਰ ਪਾਰਕ ਹੁਣ ਕਰਾਂਗੇ ਇੱਧਰ ਕਿਤੇ। ਇੱਥੇ ਕਾਰ ਪਾਰਕਿੰਗ ਦਾ ਬਹੁਤ ਪੰਗਾ, ਕਿਤੇ ਵੀ ਨਹੀਂ ਗੱਡੀ ਇੱਦਾਂ ਪਾਰਕ ਕਰ ਸਕਦੇ, ਪਾਰਕਿੰਗ 'ਚ ਹੀ ਕਰਨੀ ਪੈਂਦੀ। ਟਰੈਮ ਚੱਲ ਰਹੀ ਔਨ ਰੋਡ। ਸੋ ਇੱਥੇ ਹੁਣ ਅਸੀਂ ਕਾਰ ਪਾਰਕ, ਇੱਥੇ ਮੈਕਡੀ ਆ ਗਏ ਆ ਆਪਾਂ।
ਗੱਡੀ ਲਾਉਣ ਜਗ੍ਹਾ ਵੀ ਸਾਰੀ ਦੇਖ।
ਇੱਧਰ ਹੈਗਾ ਡਰਾਈਵ ਥਰੂ, ਇੱਧਰ ਮੈਕਡੀ, ਉਹ ਹੈਗਾ ਸ਼ਾਹੀ ਮਸਾਲਾ। ਲਓ ਜੀ, ਕਾਰ ਪਾਰਕ ਕਰਤੀ, ਪਰ ਇੱਥੇ ਨੋਟਿਸ ਆ, ਪੜ੍ਹ ਲਓ ਕੀ ਲਿਖਿਆ।
ਨੋਟਿਸ ਪੜ੍ਹਦੇ ਆ ਜੀ।
ਇੱਥੇ ਲਿਖਿਆ। ਗਾਇਜ਼, ਮੈਂ ਤੇ ਪਹਿਲਾਂ ਰੋਡ ਕ੍ਰੋਸ ਕਰ ਲਈਏ।
ਨਿਸ਼ਾ, ਬਾਅਦ ਚ ਬਣਾਈ, ਪਹਿਲਾਂ ਕ੍ਰੋਸ ਕਰ ਲਈਏ।
ਇੱਧਰ ਟਰੈਮ ਜਾ ਰਹੀ ਆ। ਸੋ ਗਾਇਜ਼, ਮੈਂ ਤੇ ਜੂਵੀ ਆਏ ਆ ਹੁਣ ਇੱਥੇ ਰਿਵਰ ਆ, ਪਾਣੀ, ਰਿਵਰ ਬੈਂਕ ਜੋ ਵੀ ਆ, ਪਾਣੀ ਆ।
ਰਿਵਰ ਬੈਂਕ ਆ। ਆਓ ਦੇਖ ਲਹਿਰਾਂ ਕਿੱਦਾਂ ਜਾਂਦੀਆਂ ਪਾਣੀ ਦੀਆਂ, ਉਹ ਦੇਖ ਨਾਲ ਨਾਲ।
ਹਾਂ, ਵਾਓ, ਉਹ ਹੈ ਨਾ।
ਆਓ ਦੇਖ। ਹਾਂ।
ਸੋ ਹੁਣ ਆਪਾਂ ਇੱਥੇ ਆਏ ਆ, ਇੱਥੇ ਫੋਟੋ ਵਗੈਰਾ ਖਿੱਚ ਲਈਏ। ਵਿੱਕੀ ਤੇ ਵਿਵਾਨ ਕਾਰ 'ਚ ਹੀ ਆ ਕਿਉਂਕਿ ਠੰਡ ਬਹੁਤ ਆ, ਤੇ ਇਹ ਮੈਨੂੰ ਕਹਿੰਦਾ ਚੱਲ ਮੈਂ ਤੇਰਾ ਫੋਟੋ ਸ਼ੂਟ ਕਰਕੇ ਆਉਣਾ। ਮੈਂ ਕਿਹਾ ਚੱਲ ਚੱਲੀਏ। ਤੇ ਵਿੱਕੀ ਤੇ ਵਿਵਾਨ ਕਾਰ 'ਚ ਹੀ ਆ ਕਿਉਂਕਿ ਠੰਡ ਆ ਤੇ ਹਵਾ ਵਗ ਰਹੀ ਆ, ਠੰਡ ਬਹੁਤ ਆ ਤੇ ਵਿਵਾਨ ਨੂੰ ਠੰਡ ਲੱਗ ਜਾਣੀ ਸੀ ਹਨਾ।
ਕੱਲ ਬਾਤ
ਇਸ ਕਰਕੇ ਹੁਣ ਅਸੀਂ ਇੱਥੇ ਆਏ, ਕਿਤੇ ਫੋਨ ਹੀ ਨਾ ਮੇਰਾ ਵਿੱਚ ਡਿੱਗ ਜਾਵੇ, ਲੈਣੇ ਦੇ ਦੇਣੇ ਪੈ ਜਾਊਗੇ। ਤੇ ਸੋ ਇਹ ਹੈਗਾ ਸਾਰਾ ਪਾਣੀ ਪਾਣੀ ਪਾਣੀ। ਵੈਸੇ ਮੈਨੂੰ ਪਾਣੀ ਤੋਂ ਬਹੁਤ ਡਰ ਲੱਗਦਾ, ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ ਪਾਣੀ ਤੋਂ, ਤੈਨੂੰ ਪਤਾ। ਹੁਣ ਅਸੀਂ ਚੱਲੇ ਆ, ਇੱਧਰ ਬ੍ਰਿਜ ਆ, ਛੋਟਾ ਜਿਹਾ ਬ੍ਰਿਜ ਆ, ਤੇ ਉੱਥੇ ਹੁਣ ਅਸੀਂ ਚੱਲੇ, ਉੱਥੇ ਫੋਟੋ ਵਗੈਰਾ।
ਇੱਥੇ ਕਿਹੜੀ ਹੋਣੀ ਚ
ਇੱਥੇ ਸਟੇਅਰਸ ਵੀ ਹੈਗੀਆਂ ਦੇਖੋ, ਪਰ ਇਹ ਨਾ ਬੰਦ ਕੀਤਾ ਹੋਇਆ। ਵੈਸੇ ਡਰ ਬਹੁਤ ਲੱਗਦਾ ਪਾਣੀ।
ਇੱਥੇ ਆਇਆ ਨਹੀਂ ਚਾ ਮਾੜੀ।
ਆਹ ਤੇ ਉਹ ਕੀ ਆ, ਡੱਕ ਆ ਰੇ। ਸੋ ਫਟਾਫਟ ਆਪਾਂ ਕਰ ਲਈਏ।
ਇਹ ਵਿਵਾਨ ਇੱਥੇ ਬੈਠਾ ਹੋਵੇ।
ਹਾਏ ਦਿੱਤਾ ਇਹ ਨਹੀਂ।
ਆਓ ਦੇਖ, ਅੱਗੇ ਆ ਗਿਆ ਤੇ ਵੱਡਾ।
ਗਾਇਸ, ਹੁਣ ਇੱਧਰ ਆ ਗਿਆ ਬ੍ਰਿਜ, ਇੱਥੇ ਆਏ ਆ ਅਸੀਂ। ਹੁਣ ਇੱਥੇ ਅਸੀਂ ਬਣਾਉਣੀ ਆ।
ਪਾਣੀ ਨੀਲਾ ਦੇਖ।
ਹਾਂ, ਨੀਲਾ ਪਾਣੀ।
ਪੀਣ ਯੋਗ ਪਾਣੀ ਆ ਆਰਾਮ ਨਾਲ।
ਹਮ ਸਾਫ ਆ ਨਾ।
ਨਾਲੇ ਥੱਲੇ ਵੀ ਭੈਣ ਦੀ ਜਗ੍ਹਾ ਪਾਣੀ ਤੋੜਦਾ ਪੀਣ ਤੋਂ ਡਰ ਲੱਗਦਾ।
ਤੂੰ ਇੱਧਰ ਰਹਿ, ਇੱਧਰ ਰਹਿ। ਡੀਪ ਵਾਟਰ ਆ ਦੇ ਲਿਖਿਆ, ਵਾਰਨਿੰਗ ਦਿੱਤੀ, ਡੇਂਜਰ। ਸੋ ਹੁਣ ਅਸੀਂ ਇੱਥੇ ਕ ਬਣਾਵਾਂਗੇ ਬ੍ਰਿਜ ਤੇ ਵੀਡੀਓ ਸ਼ੂਟ, ਫੋਟੋ ਸ਼ੂਟ ਕਰਾਂਗੇ।
ਉੱਥੇ ਤਾਂ ਨਹੀਂ ਆਣਾ ਥੱਲੇ?
ਦੇਖਾਂ, ਇੱਥੇ ਫੋਟੋ ਖਿੱਚ ਸਕਦੇ ਆ ਬੈਠ ਕੇ
ਉਹ ਥੱਲੇ ਖਿੱਚ ਲਾ ਭਲਾ।
ਹਨਾ।
ਆ ਜਾ, ਪਰ ਆਪਣੇ ਰਿਸਕ ਤੇ ਆ ਸਾਰਾ।
ਥੱਲੇ ਕਿੱਥੇ ਕਰਨਾ?
ਇੱਥੇ।
ਸੋ ਇੱਥੇ ਗਾਇਸ ਦੇਖਦੇ ਹਾਂ ਆਪਾਂ ਫੋਟੋ।
ਆਪਣੇ।
ਸੋ ਹੁਣ ਮੈਂ ਇੱਥੇ ਆ ਗਈ ਸੀ ਵਿੱਕੀ ਦੇ ਨਾਲ ਫੋਟੋ ਵਗੈਰਾ ਕਲਿੱਕ ਕਰਨ। ਸੋ ਵਿਵਾਨ ਯੂਵੀ ਕੋਲ ਸੀ। ਉਸ ਤੋਂ ਬਾਅਦ ਮੈਂ ਤੇ ਵਿੱਕੀ ਨੇ ਫੋਟੋਸ ਵਗੈਰਾ ਲਈਆਂ। ਗਾਇਸ, ਹੁਣ ਅਸੀਂ ਵਾਪਸ ਚੱਲੇ ਆ ਘਰ। ਲੋ ਜੀ, ਵਿੱਕੀ ਹੁਣ ਚੱਲੇ ਆ ਪੀਜ਼ਾ ਲੈਣ, ਭੁੱਖ ਬਹੁਤ ਲੱਗੀ ਆ। ਤੇ ਅਸੀਂ ਹੁਣ ਪਹੁੰਚ ਗਏ ਆ ਤੇ ਭੁੱਖ ਬਹੁਤ ਲੱਗੀ ਸੀ, ਇਸ ਕਰਕੇ ਪੀਜ਼ੇ ਲੈਣ ਗਏ ਆ। ਘਰ ਜਾ ਕੇ ਪੀਜ਼ਾ ਖਾਵਾਂਗੇ, ਉਸ ਤੋਂ ਬਾਅਦ ਦੇਖਾਂਗੇ ਕੀ ਬਣਾਉਣਾ। ਥੱਕ ਹੋ ਗਿਆ, ਵਿਵਾਨ ਵੀ ਸੌਂ ਗਿਆ, ਹਨੇਰਾ ਹੋ ਗਿਆ, ਬਾਰਿਸ਼ ਵੀ ਬਹੁਤ ਜ਼ਿਆਦਾ ਹੋਣ ਡਈ ਆ। ਹੁਣ ਥੋੜ੍ਹੀ ਫਿਰ ਵੀ ਘੱਟ ਗਈ ਆ ਤੇ ਬਾਰਿਸ਼ ਬਹੁਤ ਜ਼ਿਆਦਾ ਹੋਣ ਲੱਗ ਪਈ ਸੀ। ਚਲੋ ਫਿਰ ਘਰ ਜਾ ਕੇ ਮਿਲਦੇ ਆ। ਸਮਾਨ ਲੈ ਕੇ ਆਏ ਸਾਰਾ ਕਾਰ ਵਿੱਚੋਂ ਤੇ ਇੱਧਰ ਪੀਜ਼ੇ ਆਪਾਂ ਲੈ ਆਂਦੇ ਸੀ, ਪੀਜ਼ੇ ਖਾਵਾਂਗੇ ਹੁਣ।